ਤੁਸੀਂ ਸੁਣ ਰਹੇ ਹੋ ਦਲੀਪ ਕੌਰ ਟਿਵਾਣਾ ਦੇ ਕਹਾਣੀ ਸੰਗ੍ਰਹਿ ਵਿੱਚੋਂ ਕਹਾਣੀ ਐਕਸੀਡੈਂਟ। ਬੱਸ ਇੱਕਦਮ ਰੁਕ ਗਈ। ਅੱਗੇ ਬੜੀ ਭੀੜ ਸੀ। ਰੇਹੜੇ ਦਾ ਤੇ ਕਾਰ ਦਾ ਐਕਸੀਡੈਂਟ ਹੋ ਗਿਆ ਸੀ। ਸਾਡੀ ਬੱਸ ਦੀਆਂ ਸਵਾਰੀਆਂ ਵੀ ਵੇਖਣ ਲਈ ਉਤਰ ਗਈਆਂ। ਮੈਂ ਆਪਣੀ ਥਾਂ ਤੇ ਹੀ ਬੈਠੀ ਰਹੀ। ਅਜਿਹੇ ਦ੍ਰਿਸ਼ ਵੇਖ ਕੇ ਮੇਰਾ ਜੀਅ ਘਬਰਾਉਣ ਲੱਗ ਜਾਂਦਾ ਹੈ। ਮੇਰੇ ਤੋਂ ਅਗਲੀ ਸੀਟ ਵਾਲੀ ਜਨਾਨੀ ਤੇ ਮਰਦ ਵੀ ਨਾ ਉਤਰੇ। ਮਰਦ ਨੇ ਜਨਾਨੀ ਦੇ ਪਿੱਛੋਂ ਦੀ ਢੋਅ ਉੱਤੇ ਬਾਂਹ ਰੱਖੀ ਹੋਈ ਸੀ ਤੇ ਬੜਾ ਨੇੜੇ ਢੁੱਕ ਕੇ ਬੈਠਾ ਹੋਇਆ ਸੀ। ਜਨਾਨੀ ਦੀ ਗੋਦੀ ਵਿੱਚ ਬੱਚਾ ਸੀ। ਉਹ ਜਰਾ ਕੁ ਪਾਸਾ ਵੱਟ ਕੇ ਬੱਚੇ ਨੂੰ ਦੁੱਧ ਪਿਲਾਉਣ ਲੱਗ ਪਈ। ਮਰਦ ਨੇ ਗਹੁ ਨਾਲ ਦੁੱਧ ਪੀਂਦੇ ਬੱਚੇ ਵੱਲ ਦੇਖਿਆ, ਮੁੱਛਾਂ ਤੇ ਹੱਥ ਫੇਰਿਆ। ਪੈਰਾਂ ਵਿੱਚ ਪਈ ਗਠੜੀ ਨੂੰ ਠੀਕ ਕਰਦਾ ਉਹ ਸਰਕ ਕੇ ਜਨਾਨੀ ਦੇ ਹੋਰ ਨੇੜੇ ਹੋ ਗਿਆ ਤੇ ਝਾਕਣ ਦੂਜੇ ਪਾਸੇ ਲੱਗ ਪਿਆ। ਜਨਾਨੀ ਨੇ ਮਰਦ ਕੰਨੀ ਝਾਕ ਕੇ ਬੱਚੇ ਦੇ ਪੋਲਾ ਜਿਹਾ ਧੱਫਾ ਮਾਰ ਕੇ ਆਖਿਆ, "ਹਰਾਮੀਆ, ਦੰਦੀਆਂ ਕਿਉਂ ਵੱਢਦਾ ਏਂ?" ਤੇ ਨਾਲ ਹੀ ਦੁੱਧ ਉਸ ਦੇ ਮੂੰਹ ਵਿੱਚੋਂ ਕੱਢ ਕੇ ਪਲੋਸ ਕੇ ਫਿਰ ਉਸ ਦੇ ਮੂੰਹ ਵਿੱਚ ਦੇ ਦਿੱਤਾ। "ਟੱਬਰ ਕਿੱਥੇ ਐ?" ਜਨਾਨੀ ਨੇ ਮਰਦ ਦਾ ਜਾਇਜ਼ਾ ਲੈਂਦਿਆਂ ਪੁੱਛਿਆ। "ਪਠਾਨਕੋਟ।" "ਕਿੰਨੇ ਕੁ ਚਿਰ ਮਗਰੋਂ ਆ ਜਾਂਦੇ ਹੋ?" 2-4 ਮਹੀਨੇ ਮਗਰੋਂ। ਮਰਦ ਨੇ ਇਉਂ ਬੇਦਿਲੀ ਨਾਲ ਜਵਾਬ ਦਿੱਤਾ ਜਿਵੇਂ ਟੱਬਰ ਤੇ ਟੱਬਰ ਦੀਆਂ ਗੱਲਾਂ ਵਿੱਚ ਉਸਨੂੰ ਕੋਈ ਦਿਲਚਸਪੀ ਨਾ ਹੋਵੇ। ਟੱਬਰ ਨੂੰ ਕੋਲ ਰੱਖਣਾ ਹੀ ਚਾਹੀਦਾ ਹੈ, ਜ਼ਮਾਨਾ ਖੋਟਾ ਏ, ਬੰਦੇ ਦੀ ਬੁੱਧੀ ਭ੍ਰਿਸ਼ਟ ਹੁੰਦੀ ਨੂੰ ਕਿਹੜਾ ਚਿਰ ਲੱਗਦਾ ਹੈ। ਜਨਾਨੀ ਆਪਣੀ ਪਿੱਠ ਨੂੰ ਛੂੰਹਦੀ ਮਰਦ ਦੀ ਬਾਂਹ ਤੋਂ ਬਿਲਕੁਲ ਅਣਜਾਣ ਬਣਦੀ ਹੋਈ ਆਖਣ ਲੱਗੀ, "ਗੱਲ ਤਾਂ ਠੀਕ ਹੈ, ਪਰ ਤੁਹਾਡੇ ਵਰਗਾ ਬੰਦਾ ਤਾਂ ਕਿਤੇ ਵੀ ਰਹੀ ਜਾਵੇ, ਕਿਸੇ ਦੀ ਕੀ ਮਜਾਲ ਹੈ।" ਮਰਦ ਨੇ ਜਨਾਨੀ ਦੇ ਉੱਪਰ ਦੀ ਉੱਲਰ ਕੇ ਤਾਕੀ ਵਿੱਚੋਂ ਦੀ ਬਾਹਰਲੇ ਐਕਸੀਡੈਂਟ ਵੱਲ ਤੱਕਦਿਆਂ ਆਖਿਆ, "ਤੁਹਾਡਾ ਬੱਚਾ ਬੜਾ ਸ਼ਰਾਰਤੀ ਏ।" ਮਰਦ ਨੇ ਤਾਕੀ ਵਿੱਚੋਂ ਸਿਰ ਅੰਦਰ ਕਰਕੇ ਦੁੱਧ ਚੁੰਘਦੇ ਬੱਚੇ ਵੱਲ ਤੱਕ ਕੇ ਆਖਿਆ, "ਮੈਨੂੰ ਤਾਂ ਇਹੀ ਡਰ ਹੈ ਕਿਤੇ ਪਿਓ ਉੱਤੇ ਹੀ ਨਾ ਜਾਵੇ, ਉਹ ਤਾਂ ਜਮਾਂ ਹੀ ਝੁੱਡੂ ਏ।" ਜਨਾਨੀ ਖੁਸ਼ ਹੋ ਕੇ ਬੋਲੀ, "ਤੁਹਾਨੂੰ ਤਾਂ ਹਰ ਬੰਦਾ ਹੀ ਝੁੱਡੂ ਲੱਗਦਾ ਹੋਊ।" "ਨਹੀਂ," ਜਨਾਨੀ ਨੇ ਹੱਸ ਕੇ ਆਖਿਆ। "ਲਿਆਓ ਕਾਕਾ, ਮੈਨੂੰ ਫੜਾ ਦਿਓ, ਥੱਕ ਗਏ ਹੋਵੋਗੇ ਐਡੇ ਸਫ਼ਰ ਵਿੱਚ।" ਕਾਕਾ ਫੜਦਿਆਂ ਮਰਦ ਨੇ ਜਨਾਨੀ ਦਾ ਹੱਥ ਵਿੱਚੇ ਘੁੱਟ ਲਿਆ ਤੇ ਹੱਸ ਪਿਆ। ਜਨਾਨੀ ਵੀ ਹੱਸ ਪਈ ਤੇ ਨਾਲ ਹੀ ਆਪਣੇ ਪੁੱਤਰ ਦੇ ਕੱਪੜੇ ਸਵਾਰਦੀ ਹੋਈ ਆਖਣ ਲੱਗੀ, "ਕਾਕਾ, ਪਿਸ਼ਾਬ ਨਾ ਕਰ ਦੇਈਂ ਆਪਣੇ ਮਾਮੇ ਉੱਤੇ।" ਮਰਦ ਨੇ ਦੂਜੀ ਖਿੜਕੀ ਵਿੱਚੋਂ ਝਾਕ ਕੇ ਦੇਖਿਆ, ਲੋਕ ਪਰਤੇ ਆ ਰਹੇ ਸਨ। ਰਾਹ ਸਾਫ਼ ਹੋ ਗਿਆ ਸੀ ਤੇ ਬੱਸ ਮੁੜ ਆਪਣੇ ਰਾਹ ਉੱਤੇ ਚੱਲਣ ਵਾਲੀ ਸੀ। ਧੰਨਵਾਦ।